ਜੀ ਹਾਂ, ਇਹ ਪਿੰਡ ਇਸ ਵਕਤ ਕਹਿ ਸਕਦੇ ਬਹੁਤ ਹੀ ਚਰਚਾ ਵਿੱਚ ਹੈ। ਕਾਰਨ ਕੀ ਹੈ? ਇੱਕ ਬਾਲੀਵੁੱਡ ਦੀ ਫਿਲਮ ਆ ਰਹੀ ਹੈ ਡੰਕੀ। ਫਿਲਮ ਵਿੱਚ ਕੌਣ ਹੈ? ਸ਼ਾਹਰੁਖ ਖਾਨ। ਤੇ ਜ਼ਿਕਰ ਕੀਤਾ ਵਾ ਇਸ ਪਿੰਡ ਦਾ। ਕਾਰਨ ਕੀ ਹੈ? ਕਾਰਨ ਹੈ ਕਿ ਇਸ ਪਿੰਡ ਦੀ ਜਿਹੜੀ ਛੱਤਾਂ ਹੈ, ਉਹਨਾਂ ਉੱਤੇ ਕਿਹੜੀ ਕਹਿ ਸਕਦੇ ਕਿ ਵੱਖਰੀ ਵੱਖਰੀ ਜਿਹੜੀ ਚੀਜ਼ਾਂ ਦੇਖਣ ਨੂੰ ਮਿਲੂਗੀ। ਤੇ ਅਸੀਂ ਚੱਲਾਂਗੇ ਪਿੰਡ ਦੇ ਅੰਦਰ ਤੇ ਲੋਕਾਂ ਨਾਲ ਮਿਲਵਾਵਾਂਗੇ, ਗੱਲਬਾਤ ਕਰਾਂਗੇ, ਦਿਖਾਵਾਂਗੇ ਉਹ ਪਿੰਡ ਦੀਆਂ ਛੱਤਾਂ।
ਇਹ ਸਾਰਾ ਪਿੰਡ ਤਕਰੀਬਨ ਬਾਬੇ ਆਦਮ ਦੇ ਟਾਈਮ ਤੋਂ ਹੀ ਵਿਦੇਸ਼ਾਂ ਦੇ ਵਿੱਚ ਗਏ ਹੋਏ ਹਨ ਇਸ ਪਿੰਡ ਦੇ ਲੋਕ। ਇਸ ਕਰਕੇ ਪਿੰਡ ਦੇ ਵਿੱਚ ਉਹਨਾਂ ਨੂੰ ਖਿੱਚ ਰਹਿੰਦੀ ਆਪਣੇ ਪਿੰਡ ਲਈ, ਤੇ ਇਸ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਘਰ ਮਕਾਨ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹਨ।
ਜਹਾਜ਼ ਇੱਕ ਘਰ ਦੇ ਉੱਤੇ ਖੜਾ ਹੋਇਆ।
ਹਾਂਜੀ ਹਾਂਜੀ ਸਰ।
ਉਹਦੇ ਪਿੱਛੇ ਕੀ ਕਹਾਣੀ ਹੈ, ਕੌਣ ਹੈ, ਕੌਣ ਉਹ ਲੋਕ?
ਉਹ ਪਰਿਵਾਰ ਜੀ ਵਿਦੇਸ਼ਾਂ ਦੇ ਵਿੱਚ ਗਏ ਹਨ, ਇੰਗਲੈਂਡ ਦੇ ਵਿੱਚ ਹਨ, ਯੂਕੇ ਦੇ ਵਿੱਚ ਉਹ ਪੱਕੇ ਹਨ ਪਰਿਵਾਰ। ਉਹਨਾਂ ਦੇ ਬਹੁਤ ਵਧੀਆ ਉੱਥੇ ਹੋਟਲ ਚੱਲਦੇ ਹਨ।
Summer News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਲੈ ਕੇ ਆਏ ਹਾਂ ਜਲੰਧਰ ਦੇ ਪਿੰਡ ਉਪਲ ਭੂਪਾ। ਜੀ ਹਾਂ, ਇਹ ਪਿੰਡ ਇਸ ਵਕਤ ਕਹਿ ਸਕਦੇ ਬਹੁਤ ਹੀ ਚਰਚਾ ਵਿੱਚ ਹੈ। ਕਾਰਨ ਕੀ ਹੈ? ਇੱਕ ਬਾਲੀਵੁੱਡ ਦੀ ਫਿਲਮ ਆ ਰਹੀ ਹੈ ਡੰਕੀ। ਫਿਲਮ ਵਿੱਚ ਕੌਣ ਹੈ? ਸ਼ਾਹਰੁਖ ਖਾਨ। ਤੇ ਜ਼ਿਕਰ ਕੀਤਾ ਵਾ ਇਸ ਪਿੰਡ ਦਾ। ਕਾਰਨ ਕੀ ਹੈ? ਕਾਰਨ ਹੈ ਕਿ ਇਸ ਪਿੰਡ ਦੀ ਜਿਹੜੀ ਛੱਤਾਂ ਹੈ, ਉਹਨਾਂ ਉੱਤੇ ਕਿਹੜੀ ਕਹਿ ਸਕਦੇ ਕਿ ਵੱਖਰੀ ਵੱਖਰੀ ਜਿਹੜੀ ਚੀਜ਼ਾਂ ਦੇਖਣ ਨੂੰ ਮਿਲੂਗੀ। ਤੁਹਾਨੂੰ ਕਿੱਥੇ ਇੱਕ ਬਹੁਤ ਵੱਡਾ ਜਹਾਜ਼ ਦੇਖਣ ਨੂੰ ਮਿਲੂਗਾ, ਕਿੱਥੇ ਤੁਹਾਨੂੰ ਇੱਕ ਪਾਣੀ ਦੀ ਸ਼ਿਪ ਦੇਖਣ ਨੂੰ ਮਿਲੂਗੀ। ਇਸੇ ਤਰ੍ਹਾਂ ਹਰ ਇੱਕ ਚੀਜ਼ ਪਿੱਛੇ ਇੱਕ ਵੱਖਰੀ ਕਹਾਣੀ ਹੈ। ਤੇ ਅਸੀਂ ਚੱਲਾਂਗੇ ਪਿੰਡ ਦੇ ਅੰਦਰ ਤੇ ਲੋਕਾਂ ਨਾਲ ਮਿਲਵਾਵਾਂਗੇ, ਗੱਲਬਾਤ ਕਰਾਂਗੇ, ਦਿਖਾਵਾਂਗੇ ਉਹ ਪਿੰਡ ਦੀਆਂ ਛੱਤਾਂ ਜਿੱਥੇ ਤੁਹਾਨੂੰ ਕਿੱਥੇ ਜਹਾਜ਼ ਵੇਖਣ ਨੂੰ ਮਿਲੂਗਾ ਤੇ ਕਿੱਥੇ ਪਾਣੀ ਦੀ ਸ਼ਿਪਾਂ।
ਮੇਰਾ ਨਾਮ ਜੀ ਮਨਦੀਪ ਸਿੰਘ ਜੀ।
ਮਨਦੀਪ ਜੀ।
ਹਾਂਜੀ ਹਾਂਜੀ।
ਤੁਹਾਡੇ ਪਿੰਡ ਬੜਾ ਖਾਸ ਹੈ, ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਆ।
ਹਾਂਜੀ।
ਖਾਸੀਅਤ ਕੀ ਤੁਹਾਡੇ ਪਿੰਡ ਦੀ, ਪਹਿਲਾਂ ਤੇ ਇਹ ਜਾਣਨਾ ਚਾਹਾਂਗੇ।
ਸਾਡਾ ਪਿੰਡ ਜੀ ਖਾਸ ਇਸ ਕਰਕੇ ਜੀ, ਇਹ ਸਾਰਾ ਪਿੰਡ NRIਆਂ ਦਾ ਪਿੰਡ ਹੈ ਜੀ। ਇਹ ਸਾਰਾ ਪਿੰਡ ਤਕਰੀਬਨ ਬਾਬੇ ਆਦਮ ਦੇ ਟਾਈਮ ਤੋਂ ਹੀ ਵਿਦੇਸ਼ਾਂ ਦੇ ਵਿੱਚ ਗਏ ਹੋਏ ਹਨ ਇਸ ਪਿੰਡ ਦੇ ਲੋਕ। ਇਸ ਕਰਕੇ ਪਿੰਡ ਦੇ ਵਿੱਚ ਉਹਨਾਂ ਨੂੰ ਖਿੱਚ ਰਹਿੰਦੀ ਆਪਣੇ ਪਿੰਡ ਲਈ, ਤੇ ਇਸ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਘਰ ਮਕਾਨ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹਨ। ਤੇ ਉਹਨਾਂ ਨੇ ਆਪਣੇ ਮਕਾਨਾਂ ਦੇ ਵਿੱਚ ਬਹੁਤ ਵਧੀਆ ਵਧੀਆ ਜਿੱਦਾਂ ਆਪਣੇ ਟੈਂਕੀਆਂ ਬਣਾਈਆਂ ਹਨ, ਵੀ ਇਸ ਕਰਕੇ ਇਹ ਪਿੰਡ ਬਹੁਤ ਆਕਰਸ਼ਿਤ ਗਿਆ ਵੀ ਸਾਰੇ ਲੋਕ ਦੇਖਣ ਆਉਂਦੇ ਆ।
ਕੋਈ ਖਾਸ ਗੱਲ ਹੈਗੀ ਹੈ ਕਿ ਅਸੀਂ ਵੇਖਦੇ ਕਿ ਬੜੀ ਸ਼ਾਨਦਾਰ ਟੈਂਕੀਆਂ ਹੈਗੀਆਂ।
ਹਾਂਜੀ ਹਾਂਜੀ।
ਇੱਕ ਇਹ ਤੇ ਕਿ ਜਹਾਜ਼ ਹੀ ਇੱਕ ਘਰ ਦੇ ਉੱਤੇ ਖੜਾ ਹੋਇਆ।
ਹਾਂਜੀ ਹਾਂਜੀ ਸਰ।
ਉਹਦੇ ਪਿੱਛੇ ਕੀ ਕਹਾਣੀ ਹੈ, ਕੌਣ ਹੈ, ਕੌਣ ਉਹ ਲੋਕ?
ਉਹ ਪਰਿਵਾਰ ਜੀ ਵਿਦੇਸ਼ਾਂ ਦੇ ਵਿੱਚ ਗਏ ਹਨ, ਇੰਗਲੈਂਡ ਦੇ ਵਿੱਚ ਹਨ, ਯੂਕੇ ਦੇ ਵਿੱਚ ਉਹ ਪੱਕੇ ਹਨ ਪਰਿਵਾਰ। ਉਹਨਾਂ ਦੇ ਬਹੁਤ ਵਧੀਆ ਉੱਥੇ ਹੋਟਲ ਚੱਲਦੇ ਹਨ। ਤੇ ਇਸ ਕਰਕੇ ਹੁਣ ਪਰਿਵਾਰ ਨੇ, ਉਹਨਾਂ ਪਰਿਵਾਰ ਇੱਥੇ ਇੰਡੀਆ ਦੇ ਵਿੱਚ ਆਉਂਦੇ ਨਹੀਂ ਸੀ। ਉਹ ਕਹਿੰਦੇ ਪਾਪਾ ਜੀ ਤੁਸੀਂ ਵਧੀਆ ਕੋਈ ਚੀਜ਼ ਬਣਾਵੋ ਵੀ ਅਸੀਂ ਇੰਡੀਆ ਦੇ ਵਿੱਚ ਤਾਂ ਆਈਏ। ਫਿਰ ਉਹਨਾਂ ਨੇ ਕਾਫੀ ਤਕਰੀਬਨ 30-35 ਲੱਖ ਰੁਪਏ ਉਦੋਂ ਖਰਚ ਕਰਕੇ ਤਕਰੀਬਨ ਉਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਡੀਆ ਬੁਲਾਉਣ ਲਈ ਖਾਸ ਕਰਕੇ ਜਹਾਜ਼ ਬਣਾਇਆ।
ਜਿਹਦੇ ਕਰਕੇ ਉਹ ਜਹਾਜ਼ ਬਣਿਆ ਇੱਥੇ। ਉਹਨਾਂ ਨੇ ਬਹੁਤ ਵਧੀਆ ਕਾਰੀਗਰ ਸੀ ਸਾਡੇ ਨਾਲ ਦੇ ਪਿੰਡ, ਤੇ ਉਹਨਾਂ ਨੇ ਬਹੁਤ ਵਧੀਆ ਜਹਾਜ਼ ਬਣਾਇਆ। ਇਸ ਕਰਕੇ ਉਹ ਫਿਰ ਖਾਸ ਤੌਰ ਤੇ ਪਰਿਵਾਰ ਵਿਦੇਸ਼ਾਂ ਦੇ ਵਿੱਚ ਇੰਡੀਆ ਵਿੱਚ ਆਏ ਇਸ ਜਹਾਜ਼ ਦੇਖਣ ਨੂੰ।
ਜੇ ਗੱਲ ਕਰੀਏ ਕਿੰਨੀ ਕੁ ਕੀਮਤ ਦਾ ਹੋਊਗਾ ਉਸ ਸਮੇਂ ਮੰਨਿਆ ਹੋਊਗਾ ਇਹ ਅਨੁਮਾਨ?
ਉਸ ਟਾਈਮ ਜੀ 30-35 ਲੱਖ ਦੱਸਦੇ ਇਹਦੀ ਤਕਰੀਬਨ ਖਰਚ ਆਇਆ ਸੀਗਾ। ਹੁਣ ਤਾਂ ਬਹੁਤ ਜ਼ਿਆਦਾ ਖਰਚ ਆ ਜਾਣਾ। ਉਸ ਟਾਈਮ ਦਾ ਕੁਛ 30-35 ਲੱਖ ਰੁਪਈਆ ਇੱਥੇ ਖਰਚ ਆਇਆ ਸੀਗਾ।
ਹੋਰ ਵੀ ਮੈਂ ਘਰ ਦੇਖ ਰਿਹਾ ਮੈਂ ਜਿੱਥੇ ਪਾਣੀ ਦਾ ਜਹਾਜ਼ ਵੀ ਬਣਿਆ ਹੋਇਆ, ਹੋਰ ਵੀ ਕਈ ਇੱਦਾਂ ਦੇ ਹੈ ਕਿ ਹਰ ਇੱਕ ਘਰ ਦੇ ਪਿੱਛੇ ਇੱਕ ਕਹਿ ਸਕਦੇ ਵੱਖਰੀ ਕਹਾਣੀ ਹੈ।
ਹਾਂਜੀ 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 ਹਾਂਜੀ, ਕਹਾਣੀ ਇੱਦਾਂ ਹੀ ਹੈ ਜੀ। ਵਿਦੇਸ਼ਾਂ ਵਿੱਚ ਗਏ ਹਨ, ਇੱਕ ਪਰਿਵਾਰ ਸ਼ਿਪ ਵਾਲਾ ਪਰਿਵਾਰ ਆ, ਇਹ ਹਾਂਗਕਾਂਗ ਦੇ ਵਿੱਚ ਸੈੱਟ ਆ ਪਰਿਵਾਰ। ਇਹ ਜਿੱਦਾਂ ਹਾਂਗਕਾਂਗ ਦੇ ਵਿੱਚ ਗਏ ਸੀਗੇ ਤੇ ਸ਼ਿਪ ਦੇ ਵਿੱਚ ਗਏ ਹੋਣੇ ਆ, ਤੇ ਉਹਨਾਂ ਸ਼ਿਪ ਬਣਾਇਆ ਆਪਣੇ ਕੋਠੇ ਦੇ ਉੱਤੇ। ਹਾਂਜੀ, ਇੱਦਾਂ ਹੈ ਜੀ।
ਤੇ ਲੋਕ ਆਉਂਦੇ ਰਹਿੰਦੇ ਵੇਖਣ ਵਾਸਤੇ ਬਾਹਰੋਂ?
ਹਾਂਜੀ, ਬਹੁਤ ਆਉਂਦੇ ਜੀ। ਇਸ ਪਿੰਡ ਦੇ ਬਹੁਤ ਵੀਡੀਓ ਨੈੱਟ ਦੇ ਉੱਤੇ ਵੀ ਪਈਆਂ ਹੋਈਆਂ ਹਨ ਪਹਿਲੇ ਟਾਈਮ ਤੋਂ ਵੀ। ਹਾਂਜੀ, ਇਹ ਬਹੁਤ ਆਕਰਸ਼ਕ ਪਿੰਡ ਆ, ਬਹੁਤ ਜ਼ਿਆਦਾ ਲੋਕ ਇੱਥੇ ਆਉਂਦੇ ਆ ਦੇਖਣ। ਇਹਨੂੰ ਉਪਲ ਭੂਪਾ ਵੀ ਕਹਿੰਦੇ ਹਨ, ਜਹਾਜ਼ ਵਾਲਾ ਉਪਲ ਭੂਪਾ ਵੀ ਕਹਿੰਦੇ ਹਨ, ਕਹਿ ਦਿੰਦੇ ਹਨ।
ਗੱਲ ਕਰੀਏ ਤੇ ਇੱਕ ਬਾਲੀਵੁੱਡ ਦੀ ਫਿਲਮ ਆ ਰਹੀ ਹੈਗੀ ਹੈ, ਉਹਦੇ ਵਿੱਚ ਵੀ ਪਿੰਡ ਦਾ ਜ਼ਿਕਰ ਹੋ ਰਿਹਾ ਵਾ, ਪਿੰਡ ਦੀ ਚੀਜ਼ਾਂ ਨਜ਼ਰ ਆ ਰਹੀਆਂ। ਇੱਕ ਬਹੁਤ ਵੱਡੇ ਕਹਿ ਸਕਦੇ ਸਟਾਰ ਸ਼ਾਹਰੁਖ ਖਾਨ ਉਹ ਨਜ਼ਰ ਆ ਦਿਖਾਈ ਦੇ ਰਹੇ ਹੈਗੇ ਹੈ।
ਅੱਛਾ ਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ ਕਿ ਹਾਂ ਸਾਡਾ ਪਿੰਡ ਹੁਣ ਕਹਿ ਸਕਦੇ ਇੱਕ ਵੱਡੀ ਸਕਰੀਨ ਤੇ ਵੇਖਿਆ ਜਾ ਰਿਹਾ?
ਸਰ, ਬਹੁਤ ਵਧੀਆ ਗੱਲ ਹੈ ਜੀ, ਜੋ ਸਾਡਾ ਪਿੰਡ ਵੱਡੀ ਸਕਰੀਨ ਤੇ ਆਵੇਗਾ ਤੇ ਇਹਦੇ ਨਾਲ ਸਾਡੇ ਪਿੰਡ ਦੀ ਹੋਰ ਜ਼ਿਆਦਾ ਪ੍ਰਚਲਿਤ ਹੋਊਗਾ, ਹੋਰ ਵੀ ਲੋਕੀ ਦੇਖਣ ਆਉਣਗੇ ਆਕਰਸ਼ਕ ਹੋ ਕੇ। ਵਧੀਆ ਗੱਲ ਹੈ, ਇਸ ਗੱਲ ਅਸੀਂ ਵਧੀਆ ਕਵਾਂਗੇ।